ਇਹ ਆ ਗਈ ਵੱਡੇ ਕੱਦ ਕਾਠ ਚ ਤੇ ਮੇਨ ਗੱਲ ਆ ਇਹਦੀ ਲੰਬਾਈ ਲੰਬੂਈ ਵੀ ਚੰਗੀ ਆ। ਤੇ ਜੇ ਇਹਦੇ ਆਪਾਂ ਥਣ ਥੁਣ ਦੀ ਗੱਲ ਕਰ ਲਈਏ ਸੱਜਣੋ, ਥਣ ਥੁਣ ਇਹਨੂੰ ਲੱਗਿਆ ਪੂਰਾ ਅੱਵਲ ਦਰਜੇ ਦਾ ਲੱਗਿਆ। ਦੂਜਾ ਸੂਆ, ਪੰਜ ਪੰਜ ਦੀ ਗੱਭਣਾ ਤੇ ਦੁੱਧ ਹੁਣ ਕਿੰਨਾ ਰੈਡੀ ਆ?
ਦੁੱਧ ਬਾਈ ਇਹਦੇ ਹਲੇ ਨੌ ਦਸ ਕਿਲੋ ਐਨ ਰੈਡੀ ਆ ਹੁਣ।
ਅੱਛਾ, ਦੁੱਧ ਇਹਦੇ ਥੱਲੇ ਨੌ ਤੋਂ ਨੌ ਕਿਲੋ ਮੰਨ ਲਈਏ।
ਨੌ ਮੰਨੋ ਤੁਸੀਂ, ਹਾਂਜੀ, ਖੁੱਲਾ ਹੈਗਾ ਜਾਣੀ।
ਤਾਂ ਨੌ ਕਿਲੋ ਦੁੱਧ ਸੱਜਣੋ ਇਹਦੇ ਥੱਲੇ ਰੈਡੀ ਆ। ਤੇ ਉਹੀ ਗੱਲ ਆ ਮੇਨ ਜਿਹੜੀ ਥਣ ਥੁਣ ਗੱਲ ਕਰ ਲਾਂ, ਬੱਚੀ ਨੂੰ ਵੀ ਪੂਰਾ ਟੌਪ ਕਲਾਸ ਲੱਗਿਆ ਤੇ ਰੰਗ ਰੂਪ ਵੀ ਇਹਦਾ ਸੱਜਣੋ ਸੋਹਣਾ ਹੈ, ਤੁਹਾਨੂੰ ਲੱਗੂਗਾ ਵੀ। ਤੇ ਡੱਬੇ ਕਲਰ ਚ ਆ ਗਈ ਐਚ ਐਫ, ਇਹ ਆ ਜਾਂਦੀ ਆ ਬਾਈ ਦੇ ਦੱਸਣ ਮੁਤਾਬਕ ਐਚ ਐਫ ਕ੍ਰੋਸ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਆਪਾਂ ਪਹੁੰਚ ਚੁੱਕੇ ਹਾਂ ਬਾਈ ਲਾਡੀ ਕੋਲੇ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਕਿਉਂਕਿ ਜੇ ਗੱਲ ਕਰ ਲਾਂ ਸੱਜਣੋ, ਬਾਈ ਹੋਰਾਂ ਦਾ ਜਿਹੜਾ ਕੰਮ ਆ ਨਾ ਵਪਾਰ ਦਾ ਰੂਟੀਨ 'ਚ ਹੀ ਚੱਲਦਾ ਰਹਿੰਦਾ। ਬਾਰਾਂ ਮਹੀਨੇ ਤੀਹ ਦਿਨ ਬਾਈ ਹੋਰਾਂ ਕੋਲੇ ਤੁਹਾਨੂੰ ਜਰਸੀ ਲਾ ਲਓ, ਐਚ ਐਫ ਲਾ ਲਓ, ਵੀ ਟਾਮੀ ਟੱਲੀ ਐਚ ਐਫ ਜਿਆਦੇ ਕੰਮ ਮੇਨ ਬਾਈ ਦਾ ਫੋਕਸ ਰਹਿੰਦਾ ਜਰਸੀ ਤੇ। ਬਾਰਾਂ ਮਹੀਨੇ ਤੀਹ ਦਿਨ ਇਸ ਘਰ ਦੇ ਵਿੱਚ ਤੁਹਾਨੂੰ ਜਰਸੀ ਦੇ ਨਗੀਨੇ ਸੱਜਣੋਂ ਮਿਲਣਗੇ। ਤੇ ਅੱਜ ਦੀ ਵੀਡੀਓ 'ਚ ਦਿਖਾਵਾਂਗੇ ਅੱਠ ਗਾਵਾਂ। ਅੱਠਾਂ 'ਚੋਂ ਮੰਨ ਲਓ ਵੀ ਤੁਸੀਂ ਦੋ ਤਾਜ਼ੀਆਂ ਨੇ, ਤਿੰਨ ਸੂਣ ਵਾਲੀਆਂ ਨੇ ਤੇ ਦੋ ਹੈਗੀਆਂ ਤੋਕੜਾਂ ਗੱਭਣਾ ਤੇ ਇੱਕ ਹੈਗੀ ਆ ਸੱਜਣੋਂ ਤੋਕੜਾ। ਇੱਕ ਤੋਕੜ ਗੱਭਣ ਇਹਨਾਂ 'ਚ ਹੈਗੀ ਆ ਐਚ ਐਫ, ਜਿਹੜੀ ਮੇਰੇ ਪਿਛਲੇ ਪਾਸੇ ਖੜੀ ਤੁਸੀਂ ਦੇਖ ਰਹੇ ਹੋ, ਚੰਗੀ ਹੈ, ਕਾਫੀ ਮਹੀਨੇ ਦੀ ਗੱਭਣ ਹੈ ਬਾਈ ਦੇ ਦੱਸਣ ਮੁਤਾਬਕ ਤੇ ਦੁੱਧ ਵੀ ਇਸ ਟਾਈਮ ਚੰਗਾ। ਤੇ ਬਾਕੀ ਆਜੋ ਬਾਈ ਲਾਡੀ ਨਾਲ ਕਰਾਉਂਦੇ ਆ ਗੱਲਬਾਤ ਤੇ ਰੇਟ ਤੁਹਾਨੂੰ ਪਤਾ ਖਿੱਚਵੀਂ ਕਰਾਵਾਂਗੇ ਤੇ ਕੱਲਾ ਕੱਲਾ ਜਾਨਵਰ ਤੋਰ ਕੇ ਵੀ ਦਿਖਾਵਾਂਗੇ। ਆਜੋ ਬਾਈ। ਹੋਰ ਲਾਡੀ ਕੀ ਹਾਲ ਹੈ?
ਵਧੀਆ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਹੈ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਚੱਲਦਾ ਕੰਮ ਮਾਰੋ ਮਾਰੋ।
ਮੈਂ ਹੀ ਪੂਰਾ ਵਧੀਆ ਜੀ।
ਅੱਛਾ, ਇਧਰਲੇ ਬੰਨਿਓ ਕਰ ਲਈਏ ਸਟਾਰਟ ਕੰਮ।
ਹਾਂਜੀ ਬਾਈ।
ਲਤਾਰ ਸਾਹ ਗਾਂ ਤੇ ਮਾਰ ਦੇ ਬਾਈ ਕੈਮਰਾ ਇੱਕ ਵਾਰੀ ਸਮਾਰ ਕੇ। ਇਹ ਆ ਗਈ ਮੇਰਾ ਖਿਆਲ ਆ ਐਚ ਐਫ ਚ ਆ ਗਈ ਹੈ ਨਾ?
ਨਹੀਂ, ਇਹ ਬਾਈ ਕ੍ਰੋਸ ਚ ਹੀ ਆ, ਪਿਓਰ ਨਹੀਂ ਹੈਗੀ ਐਚ ਐਫ।
ਅੱਛਾ, ਨਾ ਪਿਓਰ ਐਚ ਐਫ ਨਹੀਂ, ਐਚ ਐਫ ਕ੍ਰੋਸ ਦੇ ਵਿੱਚ ਆ ਗਈ।
ਹਾਂ, ਇਹ ਕ੍ਰੋਸ ਚ ਹੀ ਆ, ਦੁੱਧ ਜਾਣੀ ਵਧੀਆ ਹੋਊ ਇਹਦਾ।
ਨਾ ਰੰਗ ਰੂਪ ਸੱਜਣੋਂ ਚੰਗਾ ਤੇ ਜਿੰਨਾ ਸੱਜਣਾ ਕੋਲੇ ਇਸ ਕਲਰ ਚ ਐਚ ਐਫ ਕ੍ਰੋਸ ਚ ਨੇ, ਉਹਨਾਂ ਨੂੰ ਇਹਦੇ ਬਾਰੇ ਚੰਗੀ ਜਾਣਕਾਰੀ ਹੈ ਵੀ ਇਹ ਚੀਜ਼ ਕੀ ਹੈ, ਕਿਉਂਕਿ ਇਹਦਾ ਦੁੱਧ ਜੇ ਮੈਂ ਗੱਲ ਕਰ ਲਾਂ ਤਕਰੀਬਨ ਤਕਰੀਬਨ ਮੈਸਾਂ ਵਰਗਾ ਹੀ ਹੁੰਦਾ ਬਾਈ, ਹਨਾ?
ਮੱਝਾਂ ਵਰਗਾ ਬਾਈ ਗਾੜਾ ਦੁੱਧ।
ਸੂਆ ਕਿਹੜਾ ਇਹਦਾ?
ਸੂਆ ਦੂਜਾ ਜੀ।
ਸੂਆ ਦੂਜਾ। ਕਿੰਨੇ ਮਹੀਨਿਆਂ ਦੀ ਇਹ ਗੱਭਣ ਹੋ ਗਈ?
ਗੱਬਣ ਬਾਈ ਇਹ ਪੰਜਾਂ ਦੇ ਨੇੜ ਹੋ ਗਈ ਆ। ਹੁਣੇ ਹੀ ਚੈੱਕ ਕਰਾਈ ਆ ਆਪਾਂ ਡਾਕਟਰ ਤੋਂ, ਆਪਦੀ ਜਾਣੀ ਵੀਡੀਓ ਬਣਾਉਣ ਕਰਕੇ ਆਪਾਂ ਤਸੱਲੀ ਕਰਵਾਈ ਆ ਜੀ।
ਠੀਕ ਹੈ ਗੱਲ, ਠੀਕ ਹੈ। ਲੈ ਡਾਕਟਰ ਵੀਰ ਸੱਜਣੋ ਆਪਣੇ ਬੈਠਿਆਂ ਤੋਂ ਕਰਕੇ ਗਿਆ ਚੈੱਕ ਤੇ ਮੇਰੇ ਸਾਹਮਣੇ ਤਾਂ ਮੇਰਾ ਉਹ ਕਨਫਰਮ ਕਰਕੇ ਗਿਆ ਵੀ ਤਕਰੀਬਨ ਤਕਰੀਬਨ ਪੰਜ ਪੰਜ ਮਹੀਨਿਆਂ ਦੇ ਏੜ ਗੇੜ ਇਹ ਗੱਭਣ ਹੈ। ਬਾਕੀ ਤੁਹਾਡਾ ਫਰਜ਼ ਬਣਦਾ ਜਿਹੜਾ ਸੱਜਣ ਲੈ ਜਾਊਗਾ ਵੀ ਆਪਦੀ ਹੈ ਨਾ ਚੈੱਕ ਕਰਾ ਕੇ ਲੈ ਜਿਓ।
ਹਾਂ ਬਾਈ, ਆਪਾਂ ਕਰਵਾ ਦਾਂਗੇ ਜਦੀ ਮੌਕੇ ਤੇ ਚੈੱਕ।
ਹਾਂ, ਦੁਬਾਰਾ ਬਾਈ ਕਹਿੰਦਾ ਚੈੱਕ ਫੇਰ ਕਰਵਾ ਦਾਂਗੇ। ਦੂਜਾ ਸੂਆ, ਪੰਜ ਪੰਜ ਦੀ ਗੱਭਣ ਤੇ ਦੁੱਧ ਹੁਣ ਕਿੰਨਾ ਰੈਡੀ ਆ?
ਦੁੱਧ ਬਾਈ ਇਹਦੇ ਹਲੇ ਨੌ ਦਸ ਕਿਲੋ ਐਨ ਰੈਡੀ ਆ ਹੁਣ।
ਅੱਛਾ, ਦੁੱਧ ਇਹਦੇ ਥੱਲੇ ਨੌ ਤੋਂ ਨੌ ਕਿਲੋ ਮੰਨ ਲਈਏ।
ਨੌ ਮੰਨੋ ਤੁਸੀਂ, ਹਾਂਜੀ, ਖੁੱਲਾ ਹੈਗਾ ਜਾਣੀ।
ਤਾਂ ਨੌ ਕਿਲੋ ਦੁੱਧ ਸੱਜਣੋ ਇਹਦੇ ਥੱਲੇ ਰੈਡੀ ਆ। ਤੇ ਉਹੀ ਗੱਲ ਆ ਮੇਨ ਜਿਹੜੀ ਥਣ ਥੁਣ ਗੱਲ ਕਰ ਲਾਂ, ਬੱਚੀ ਨੂੰ ਵੀ ਪੂਰਾ ਟੌਪ ਕਲਾਸ ਲੱਗਿਆ ਤੇ ਰੰਗ ਰੂਪ ਵੀ ਇਹਦਾ ਸੱਜਣੋਂ ਸੋਹਣਾ ਹੈ, ਤੁਹਾਨੂੰ ਲੱਗੂਗਾ ਵੀ। ਤੇ ਡੱਬੇ ਕਲਰ ਚ ਆ ਗਈ ਐਚ ਐਫ, ਇਹ ਆ ਜਾਂਦੀ ਆ ਬਾਈ ਦੇ ਦੱਸਣ ਮੁਤਾਬਕ ਐਚ ਐਫ ਕ੍ਰੋਸ ਦੇ ਵਿੱਚ, ਪੰਜਾਂ ਮਹੀਨਿਆਂ ਦੀ ਗੱਭਣ ਦੂਜਾ ਸੂਆ। ਮੇਨ ਗੱਲ ਆ ਜਿਹੜੀ ਨਵਾਂ ਹਾਣ, ਜਿਵੇਂ ਸੱਜਣ ਕਹਿ ਦਿੰਦੇ ਨੇ ਨਾ ਵੀ ਇਹਦਾ ਨਵਾਂ ਹਾਣ ਹੀ ਆ, ਹਲੇ ਦੂਜਾ ਸੂਆ, ਹਲੇ ਕਈ ਸੂਇਆਂ ਤੱਕ ਜਿਹੜਾ ਜਾਨਵਰ ਕ੍ਰੋਸ ਚ ਆ ਜਾਂਦਾ ਉਹ ਬਾਡੀ ਬਾਈ ਬਰਕਰਾਰ ਰੱਖਦਾ ਹਨਾ।
ਹਾਂਜੀ ਬਾਈ।
ਹਾਂ, ਬਾਲਾ ਓਰੀਜਨਲ ਚ ਆ ਜਾਂਦਾ ਜਿਹੜਾ, ਉਹ ਤਾਂ ਛੇਤੀ ਬਾਡੀ ਲੱਗ ਜਾਂਦਾ ਤੋੜਨ, ਜਿਵੇਂ ਕ੍ਰੋਸ ਅੰਗ ਚ ਆ ਗਈਆਂ ਇਹ ਚੀਜ਼ਾਂ ਵੀ ਇਹ ਆਪਦੀ ਬਾਡੀ ਨਹੀਂ ਯਾਰ ਛੇਤੀ ਕਈ ਸੂਏ ਤੱਕ ਤੋੜਦੀਆਂ।
ਮੈਨੂੰ ਬਾਈ ਹੱਲੇ ਵੀ ਇਹ ਤੋਂ ਉਮੀਦ ਆ ਵੀ ਇਹ ਕਿਲੋ ਖੰਡ ਦੁੱਧ ਵਧਾਊਗੀ।
ਅੱਛਾ, ਉਹ ਨੌ ਵੀ ਬਥੇਰਾ।
ਹਾਂਜੀ ਹਾਂਜੀ।
ਰੇਟ ਇਹਦਾ
ਰੇਟ ਬਾਈ ਬੱਤੀ ਹਜ਼ਾਰ ਹੈਗਾ, ਇਕੱਤੀ ਦੀ ਦੇ ਦਾਂਗੇ ਬਾਈ।
ਕਿੰਨੇ ਦੀ ਛੱਡ ਦਾਂਗੇ? ਇਕੱਤੀ ਦੀ ਦੇ ਦਾਂਗੇ, ਮਾਨਤਾਨ ਇਕੱਤੀ ਚੋਂ ਕਰ ਦਾਂਗੇ।
ਕਰਾਂਗੇ ਬਾਈ, ਕੋਈ ਜ਼ਰੂਰ ਕਰਾਂਗੇ।
ਹਾਂ, ਤੇ ਬਾਕੀ ਹੁਣ ਵੀ ਇਹ ਤੁਹਾਨੂੰ ਦੁੱਧ ਪਿਆਊ ਸੱਜਣੋ ਗਰਮੀ ਗਰਮੀ ਦੋ ਤਿੰਨ ਮਹੀਨੇ, ਤੇ ਉਸ ਤੋਂ ਬਾਅਦ ਵੀ ਤੁਹਾਨੂੰ ਪਤਾ ਜਦੋਂ ਤਾਜੀ ਹੋ ਗਈ ਉਦੋਂ ਵੀ ਰੁਪਈਏ ਵਟਾਊਗੀ। ਤੇ ਹੁਣ ਮਾਰਦੇ ਧਰ ਸੀਰੇ ਤੇ ਕੈਮਰਾ। ਇਹ ਮੇਰਾ ਖਿਆਲ ਆ ਗਈ ਜਰਸੀ ਚ ਬਈ ਹਨਾ, ਇਹ ਸੂਈ ਹੋਈ ਆ ਜਾਂ ਕਿਵੇਂ ਆ?
ਹਾਂਜੀ ਬਾਈ। ਇਹ ਵੀ ਗੱਭਣ ਤੋਕੜ ਆ ਬਾਈ, ਚਾਰ ਮਹੀਨਿਆਂ ਤੋਂ ਉੱਤੇ ਹੋ ਗਈ।
ਅੱਛਾ, ਇਹ ਤੋਕੜ ਗੱਬਣ ਆ ਗਈ।
ਹਾਂਜੀ, ਇਹ ਵੀ ਤੋਕੜ ਗੱਭਣ ਆ।
ਲੈ ਸੱਜਣੋ, ਇਹ ਆ ਗਈ ਬਈ ਜਰਸੀ ਤੋਕੜ ਗੱਬਣ। ਜਿਹੜੇ ਸੱਜਣ ਹੁੰਦੇ ਸ਼ੌਕੀਨ ਹੁੰਦੇ ਨੇ ਵੀ ਥੋੜੇ ਪੈਸਿਆਂ ਦੇ ਵਿੱਚ ਸਾਨੂੰ ਜਾਨਵਰ ਮਿਲ ਜੇ, ਕਈ ਸੱਜਣ ਤਾਜੀ ਤੇ ਉਨੇ ਪੈਸੇ ਨਹੀਂ ਲਾ ਸਕਦੇ। ਇਹ ਕਿੰਨੇ ਟਾਈਮ ਦੀ ਗੱਬਣ ਹੈ?
ਇਹ ਬਾਈ ਚਾਰ ਤੋਂ ਉੱਪਰ ਹੀ ਆ, ਪੰਜ ਦਸ ਦਿਨ।
ਅੱਛਾ, ਸਾਢੇ ਚਾਰ ਦੇ ਆਸ-ਪਾਸ ਹੈ।
ਹਾਂਜੀ ਹਾਂਜੀ।
ਸੂਆ ਕਿਹੜਾ ਇਹਦਾ?
ਸੂਆ ਤੀਜਾ ਬਾਈ।
ਤੀਜਾ ਸੂਆ। ਦੁੱਧ ਕਿੰਨਾ ਰੈਡੀ ਆ ਹੁਣ?
ਦੁੱਧ ਇਹਦੇ ਥੱਲੇ ਪੰਜ ਛੇ ਕਿਲੋ ਹੈਗਾ ਵੀਰੇ।
ਪੰਜ ਕਿਲੋ ਮੰਨ ਲਏ ਕੋਈ ਸੱਜਣਾ, ਤਾਂ ਪੰਜ ਕਿਲੋ ਇਹਦੇ ਥੱਲੇ ਦੁੱਧ ਆ ਤੇ ਸਾਢੇ ਚਾਰ ਮਹੀਨਿਆਂ ਦੇ ਨੇੜ ਤੇੜ ਬਾਈ ਇਹ ਹੈਗੀ ਆ ਗੱਭਣ।
ਪੰਜ ਹੀ ਮੰਨੋ ਤੁਸੀਂ। ਹਾਂਜੀ।
ਤੇ ਥਣ ਥਣੌੜ ਦੀ ਗੱਲ ਕਰ ਲਾਂ, ਜੇ ਥਣ ਤੁਹਾਨੂੰ ਸੱਜਣੋਂ ਚੰਗਾ ਲੱਗਿਆ ਤੇ ਹੈਗੀ ਵੀ ਕੱਦ ਕਾਠ ਵਾਲੀ ਆ, ਕੋਈ ਬਾਹਲੀ ਛੋਟੀ ਜੀ ਨਹੀਂ ਹੈਗੀ ਹਨਾ।
ਵੱਡੀ ਆ ਬੈੜ, ਸਾਂਭੀ ਨਹੀਂ ਕਿਸੇ ਨੇ।
ਹਾਂ ਨਾ, ਬੈੜ ਬੈੜ ਚੰਗੀ ਆ, ਕੱਦ ਕਾਠ ਵਾਲੀ ਆ ਬਾਈ, ਲੰਬਾਈ ਲੰਬੂਈ ਵੀ ਇਹਦੀ ਚੰਗੀ ਆ, ਥੋੜੀ ਜਿਹੀ ਘੱਟ ਸੰਭਾਲ ਚ ਰਹੀ ਹੋਈ ਆ ਹਨਾ। ਇਹ ਆਪਾਂ ਕਿੰਨੇ ਦੇ ਦਾਂਗੇ?
ਇੱਕੋ ਹੀ ਗੱਲ ਕਰਦੀ ਆ ਅੱਜ ਫਿਰ, ਹੈਂ ਦੂਜੀ ਨਾ ਕਰੀਏ।
ਇੱਕੋ ਹੀ ਕਰ, ਦੂਜੀ ਨਾ ਕਰਿਆ ਕਰ ਨਾ, ਇੱਕ ਗੱਲ ਬਾਤ ਕਰ,
ਇਹ ਉੱਨੀ ਹਜ਼ਾਰ ਦੀ ਦੇ ਦਾਂਗੇ, ਸਿਰਫ ਉੱਨੀ ਹਜ਼ਾਰ ਦੀ।
ਸਿਰਫ ਉੱਨੀ ਹਜ਼ਾਰ। ਲੈ ਸੱਜਣੋ, ਇਹ ਕੁੱਲ ਉੱਨੀ ਹਜ਼ਾਰ ਚ ਮਿਲੂਗੀ ਜਰਸੀ, ਸਾਢੇ ਚਾਰ ਮਹੀਨਿਆਂ ਦੇ ਨੇੜੇ ਤੇੜੇ ਗੱਬਣਾ, ਪੰਜ ਤੋਂ ਛੇ ਕਿਲੋ ਦੁੱਧ ਆ, ਸਿਰਫ ਉੱਨੀ ਹਜ਼ਾਰ ਦੇ ਵਿੱਚ। ਜਿਹੜਾ ਸੱਜਣ ਲੈ ਗਿਆ ਲੈ ਗਿਆ, ਵੀ ਜਿਹੜਾ ਸੱਜਣ ਰਹਿ ਗਿਆ ਫਿਰ ਰਹਿ ਗਿਆ ਹਨਾ।
ਹਾਂ, ਇਹ ਤੋਂ ਅੱਜ ਨਾ ਖਰੀਦਿਆ ਗਿਆ ਨਾ ਡੰਗਰ।
ਹਾਂ, ਜਿਹੜੇ ਨੇ ਘੰਟੀ ਪਹਿਲਾਂ ਲਾਤੀ ਉਹ ਲੈ ਜੂਗਾ। ਤੇ ਹੁਣ ਤਰਸ ਇਹਦੇ ਤੇ ਮਾਰਦੇ ਕੈਮਰਾ ਓਏ, ਇਹ ਮੈਨੂੰ ਨਵਾਂ ਹਾਣੇ ਲੱਗਦਾ, ਲੈ ਤੋਰੇ ਨੂੰ ਵੀ।
ਇਹ ਦੂਜੇ ਸੂਏ ਆ ਬਾਈ, ਤਾਜੀ ਆ ਇਹ ਬੈੜ।
ਅੱਛਾ, ਇਹ ਦੂਜੇ ਸੂਏ ਤਾਜੀ ਸੂਈ ਆ ਹੈ।
ਹਾਂਜੀ, ਵੱਛੀ ਮਗਰ ਆਈ।
ਬੱਚਾ ਕੀ ਆ ਨਾਲ? ਲੈ ਸੱਜਣੋ, ਇਹ ਇੱਕ ਨਾਲ ਇੱਕ ਜਰਸੀ ਫ੍ਰੀ ਆ ਬਾਈ, ਨਾਲ ਇਹਦੇ ਬੱਚੀ ਆ। ਇਹ ਕਹਿ ਦਿੰਦੀ ਸੂਈ ਆ?
ਇਹਨੂੰ ਬਾਈ ਸੂਈ ਨੂੰ ਹੋ ਗਏ ਦਸ ਬਾਰਾਂ ਦਿਨ।
ਅੱਛਾ, ਦਸ ਬਾਰਾਂ ਦਿਨ ਇਹਨੂੰ ਸੂਈ ਨੂੰ ਹੋ ਗਏ। ਹੁਣ ਦੁੱਧ ਕਿੰਨਾ ਰੈਡੀ ਦਾ?
ਹਾਂਜੀ ਹਾਂ। ਹੁਣ ਇਹਦੇ ਥੱਲੇ ਬਾਈ ਹੈਗਾ ਬਾਰਾਂ ਕਿਲੋ
ਅੱਛਾ, ਬਾਰਾਂ ਕਿਲੋ ਇਹ ਥੱਲੇ ਰੈਡੀ ਆ, ਦੂਜਾ ਸੂਆ।
ਰੈਡੀ ਆ।
ਬਾਕੀ ਇਹ ਥਣ ਦੀ ਗੱਲ ਕਰ ਲਾਂ ਵੀ ਥਣ ਇਹਨੂੰ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਸਾਹੀਵਾਲ ਗਾਵਾਂ ਨੂੰ ਲੱਗਿਆ ਹੁੰਦਾ ਹਨਾ,
ਹਾਂ ਬਾਈ, ਮੱਝਾਂ ਵਾਲਾ ਮੋਟਾ ਥਣ ਲੱਗਿਆ ਹੋਇਆ,
ਥਣ ਸੱਜਣੋ ਇਹਨੂੰ ਮੋਟਾ ਲੱਗਿਆ। ਤੇ ਇਹਦੀ ਚਵਾਈ ਵੀ ਮੇਰਾ ਖਿਆਲ ਆ ਬਾਈ ਹਨਾ, ਆ ਰੁੱਗ ਰੁੱਗ ਦੀ ਇਹ ਥਣ ਦੀ ਸੱਜਣੋ ਚਵਾਈ ਮਿਲੂਗੀ ਤੁਹਾਨੂੰ।
ਐਨ ਭੂੰਗੀ ਆ ਵੀਰੇ,
ਇਸ ਥਣ ਦਾ ਤੁਸੀਂ ਮੱਝ ਲਾ ਲਓ, ਬੱਛੀ ਲਾ ਲਓ, ਗਾਂ ਲਾ ਲਓ ਹਨਾ, ਕਿਤੋਂ ਵੀ ਖਰੀਦੋ ਨਾ, ਇਸ ਥਣ ਦੀ ਜਿਹੜੀ ਚਵਾਈ ਆ, ਚਵਾਈ ਐਨ ਹੁੰਦੀ ਆ ਰੁੱਗ ਰੁੱਗ ਦੀ ਨਾ।
ਸੀਲ ਸਾਊ ਪੂਰੀ ਆ ਨਾ।
ਇਹ ਤਾਂ ਨਸਲ ਠੰਡੀ ਸੀਲ ਹੀ ਹੁੰਦੀ ਆ। ਲੈ ਇਹਦੀ ਫੇਸ ਕੁਆਲਿਟੀ ਕਰਾ ਦੇ ਤਰਸ ਚੈੱਕ ਓਏ, ਫੇਸ ਕੁਆਲਿਟੀ ਤੇ ਵੀ ਮਾਰਦੇ ਕੈਮਰਾ। ਇਹਦਾ ਹੈਗਾ ਦੂਜਾ ਸੂਆ ਆ, ਇਹਦੇ ਨਾਲ ਬੱਛੀ ਆ, ਬੱਛੀ ਤੇ ਵੀ ਮਾਰਦੇ ਕੈਮਰਾ, ਇੱਕ ਵਾਰੀ ਦਿਖਾ ਦੇ।
ਇਹ ਸੱਜਣੋਂ ਨਾਲ ਇਹਦੇ ਬੱਚੀ ਆ, ਬੱਚੀ ਵੀ ਪਿਓਰ ਜਰਸੀ ਦੇ ਵਿੱਚ ਹੀ ਆ। ਇਹ ਲਾਡੀ ਕਿੰਨੇ ਦੀ ਛੱਡ ਦਾਂਗੇ ਆਪਾਂ?
ਇਹ ਬਾਈ ਆਪਾਂ ਅਠੱਤੀ ਹਜ਼ਾਰ ਦੀ ਦੇ ਦਾਂਗੇ ਜਮਾ ਜਾਇਜ਼।
ਅਠੱਤੀ ਚ ਮਾਨਤਾਨ ਛੋਟ ਛੱਪਾ?
ਹਾਂ, ਛੋੜ ਛੱਪਾ ਕਰ ਦਾਂਗੇ ਬਾਈ।
ਅੱਛਾ, ਕਰ ਦਾਂਗੇ ਮਾਨਤਾਨ ਛੱਤੀ ਚੋਂ।
ਕਰ ਦਾਂਗੇ, ਕਰ ਦਾਂਗੇ ਬਾਈ।
ਅਠੱਤੀ ਚੋਂ ਕਿ ਛੱਤੀ ਚੋਂ?
ਅਠੱਤੀ ਜੋ ਬਾਈ, ਅਠੱਤੀ ਜੋ।
ਅੱਛਾ, ਅਠੱਤੀ ਚੋਂ, ਮੇਰੇ ਮੂੰਹ ਚੋਂ ਛੱਤੀ ਨਿਕਲ ਗਿਆ।
ਹਾਂ, ਨਹੀਂ ਨਹੀਂ, ਅਠੱਤੀ ਜੋ ਬਾਈ।
ਓਏ ਹੋ ਜੂ, ਹੋ ਜੂ, ਮੈਨੂੰ ਪਤਾ ਹੋ ਜੂ, ਇਹੀ ਜੀ ਗੱਲ ਨਹੀਂ ਸੱਜਣੋ, ਗੱਲ ਸੱਚੀ ਨਿਕਲ ਜਾਂਦੀ ਆ ਕਈ ਵਾਰੀ।
ਹਾਂ,
ਛੱਤੀ ਛੁੱਤੀ ਦੇ ਏੜ ਗੇੜ ਚ ਤੁਹਾਨੂੰ ਇਹ ਲਾਡੀ ਦੇ ਦੂਗਾ, ਇਹੀ ਜੀ ਗੱਲ ਨਹੀਂ। ਤੇ ਹੁਣ ਮਾਰਦੇ ਬਾਈ ਚਾਰ ਨੰਬਰ ਵਾਲੀ ਤੇ ਕੈਮਰਾ। ਇਹਦਾ ਕੀ ਸੀਨ ਆ?
ਇਹ ਪਹਿਲੇ ਸੂਏ ਸੂੰਦੀ ਆ ਬਾਈ, ਇਹ ਲਊਗੀ ਹਫ਼ਤਾ ਦਸ ਦਿਨ।
ਉਹ ਇਹ ਪਹਿਲਣ ਦੇ ਹਿਸਾਬ ਨਾਲ ਬਾਈ ਜਾਨ ਜੂਨ ਇਹ ਚ ਚੰਗੀ ਆ ਹਨਾ।
ਜਾਨ ਜੂਨ ਚੰਗੀ ਆ ਆਪਣੇ ਕੋਲੇ, ਖਾ ਦਸ ਦਿਨ ਖਾ ਲਏ ਨੇ ਪੱਠੇ।
ਲੈ ਤੋਰ ਦੇ ਬਾਈ ਇਹਨੂੰ ਵੀ। ਅੱਛਾ, ਇਧਰਲੇ ਦਸ ਦਿਨ ਪੱਠੇ ਖਾ ਕੇ ਜਦੋਂ ਇਹ ਇੰਨੀ ਤਿਆਰ ਹੋ ਸਕਦੀ ਹੈ ਨਾ, ਕਿਸੇ ਚਾਰ ਚੋਰ ਵਾਲੇ ਸੱਜਣ ਕੋਲੇ ਬਾਗੀ ਬਾਈ, ਉਦੋਂ ਤਾਂ ਇਹਨੇ ਚੰਗੀ ਤਿਆਰ ਹੋ ਜਾਣਾ।
ਹਾਂ ਜੀ ਹਾਂ,
ਥੱਲਿਓਂ ਬਾਕੀ ਬਣਦੀ ਆਉਂਦੀ ਆ।
ਚੰਗੀ ਹੋਊ ਬਾਈ ਤਿਆਰ।
ਦਿਨ ਕਿੰਨੇ ਕੁ ਕੱਢਦੀ ਆ?
ਦਿਨ ਬਾਈ ਹਫ਼ਤਾ ਦਸ ਦਿਨ ਲੈ ਜੂਗੀ ਇਹ।
ਹਫ਼ਤੇ ਦਸ ਦਿਨ ਚ ਚੰਗੀ ਤਿਆਰ ਹੋਣ ਵਾਲੀ ਆ।
ਹਾਂਜੀ, ਚੰਗੀ ਹੋ ਜੂਗੀ ਬਾਈ ਤਿਆਰ।
ਦੰਦਾਂ 'ਚ ਤਾਂ ਨਹੀਂ ਦੇਖੀ ਕਿਵੇਂ ਆ?
ਦੰਦਾਂ 'ਚ ਨਹੀਂ ਬਾਈ ਦੇਖੀ।
ਤੇ ਦੰਦਾਂ 'ਚ ਸੱਜਣੋਂ ਬਾਈ ਕਹਿੰਦਾ ਦੇਖੀ ਨਹੀਂ, ਮੇਰਾ ਖਿਆਲ ਆ ਹੋਊਗੀ ਤਾਂ ਇਹ ਦੰਦਾਂ 'ਚ ਹੀ ਚਾਰ ਦਿਨ ਚਾਰ ਡੇੜ ਗੇੜੀ ਹੋਊਗੀ। ਤੇ ਬਾਕੀ ਥਣ ਥੁਣ ਵੀ ਇਹਨੂੰ ਵੀ ਚੰਗਾ ਲੱਗਿਆ ਤੇ ਹਜੇ ਕੱਢਦੀ ਆ ਹਫ਼ਤੇ ਤੋਂ ਦਸ ਦਿਨ, ਕਿਉਂਕਿ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਜਾ ਕੇ ਸੱਜਣੋਂ ਇਹਨੇ ਚੰਗੀ ਤਿਆਰ ਹੋ ਜਾਣਾ।
ਹਾਂ ਬਾਈ, ਵਧੀਆ ਬਣਾਉਣਾ ਇਹਨੇ ਲੇਵਾ ਬਾਈ ਪੂਰਾ। ਲੈ
ਤੇ ਮੇਨ ਗੱਲ ਆ ਨਾ, ਜਿਹੜੀਆਂ ਢਿੱਲਾਂ ਢੁੱਲਾਂ ਨੇ ਤਾਂ ਸਾਹ ਦਿਖਾ ਦੇ ਓਏ, ਆ ਢਿੱਲਾਂ ਢੁੱਲਾਂ ਇਹਦੇ ਲੇਵੇ 'ਚ ਚੰਗੀਆਂ ਨੇ ਬਾਈ ਹਜੇ। ਤੇ ਮੇਨ ਗੱਲ ਆ ਜਿਹੜੀ ਪਹਿਲਣ ਦੇ ਹਿਸਾਬ ਨਾਲ
ਸੀਲ ਬਾਈ ਪਹਿਲਣ ਦੇ ਹਿਸਾਬ ਨਾਲ ਲੈ ਹੁਣ ਬਹਿ ਜਾ ਚਾਹੇ ਥੱਲੇ ਲੈ।
ਨਾ, ਉਹ ਥਣ ਥਣੋਟ ਵੀ ਸੱਜਣੋ ਇਹ ਪਹਿਲਣ ਦੇ ਹਿਸਾਬ ਨਾਲ ਚੰਗਾ ਬਣਾਊਗੀ, ਵਧੀਆ ਥਣ ਥਣੋਟ ਬਣਾਊਗੀ। ਤੇ ਜਿਵੇਂ ਬਾਈ ਨੇ ਦੱਸਿਆ ਵੀ ਦਸ ਕੁ ਦਿਨ ਹਨਾ ਆਪਣੇ ਲਿਆ ਕੇ ਸਾਂਭੀਆਂ, ਦਸ ਕੁ ਦਿਨ 'ਚ ਇਹ ਵਧੀਆ ਸੰਭਲ ਗਈ, ਕਿਉਂਕਿ ਜੇ ਕਿਸੇ ਸੱਜਣ ਕੋਲੇ ਰਹੂਗੀ, ਚਾਰ ਵਾਲੇ ਸੱਜਣ ਆਪਣੀ ਸੇਵਾ ਦਾ ਉਧਰ ਦੀ ਸੇਵਾ ਨੂੰ ਅੰਤਰ ਆ ਹਨਾ। ਉਧਰ ਮੇਰਾ ਖਿਆਲ ਆ ਇਹ ਪਹਾੜੀ ਇਲਾਕੇ 'ਚ ਚਰਦੀਆਂ ਨੇ ਹਨਾ,
ਹੈਗਾ ਜੀ, ਬਹੁਤ ਫਰਕ ਆ ਬਾਈ। ਹਾਂ ਬਾਈ, ਉਧਰ ਪੱਤੇ ਪੁੱਤੇ ਖਾਂਦੀਆਂ ਨੇ ਬਸ,
ਆ ਪੱਤੇ ਪੁੱਤੇ ਖਾਂਦੀਆਂ ਬਾਈ। ਉਧਰ ਐਡਾ ਕੋਈ ਸਾਂਭ ਸੰਭਾਲ ਦਾ ਸਿਸਟਮ ਇਹਨਾਂ ਦਾ ਹੈ ਨਹੀਂ ਹਨਾ।
ਹੈ ਨੀ ਗਾ ਬਾਈ ਇਹ।
ਆ ਕਈ ਸੱਜਣ ਕਹਿ ਵੀ ਦਿੰਦੇ ਨੇ ਮੈਨੂੰ, ਮੈਂ ਅਕਸਰ ਦੱਸਦਾ ਵੀ ਉਹਨਾਂ ਵੀ ਲਾਡੀ ਦੱਸ ਕੇ ਦਿੰਦਾ ਹੁੰਦਾ ਵੀ ਬਾਈ ਆਪਾਂ ਇਹ ਹਿਮਾਚਲ ਚੋਂ ਲੈ ਕੇ ਆਉਂਦੇ ਆ।
ਬਾਈ ਉਹੀ ਗੱਲ ਆ ਨਾ, ਬਹੁਤ ਕਹਿੰਦੇ ਨੇ ਪੰਜਾਬ ਦੀ ਲਿਆ ਦੇ, ਪੰਜਾਬ ਦੀ ਗਾਂ ਹੈਗੀ ਆ ਹਨਾ।
ਠੀਕ ਆ ਗੱਲ ਆ। ਹਾਂਜੀ,
ਆਪਾਂ ਝੂਠ ਬੋਲਣ ਦਾ ਕੀ ਫਾਇਦਾ ਜਦ ਗਾਈਆਂ ਆਉਂਦੀਆਂ ਇਧਰੋਂ ਆ।
ਨਾ ਜਿਹੜੀ ਪੰਜਾਬ ਦੀ ਹੋਊਗੀ ਹਨਾ, ਉਹਨੂੰ ਪੰਜਾਬ ਦੀ ਦੱਸ ਕੇ ਵੀ ਵੇਚਦੀ।
ਕਹਾਂਗੇ ਬਾਈ ਆ ਪੰਜਾਬ ਦੀ ਆ, ਫਿਰ ਉਹਨੂੰ ਪੰਜਾਬ ਦੇ ਹਿਸਾਬ ਨਾਲ ਹੀ ਦੇਵਾਂਗੇ ਹੈ।
ਹਾਂ ਹਾਂ, ਫਿਰ ਪੰਜਾਬ ਤੇ ਰੇਟ ਦਾ ਵੀ ਫਰਕ ਹੁੰਦਾ ਸੱਜਣੋ।
ਰੇਟ ਦਾ ਵੀ ਬਹੁਤ ਫਰਕ ਆ ਫਿਰ
ਹਾਂ, ਜਿਵੇਂ ਇਹਦੀ ਦੁੱਧ ਦੀ ਕੰਪੈਸਿਟੀ ਦਾ ਫਰਕ ਹੁੰਦਾ, ਉਹਦਾ ਰੇਟ ਦਾ, ਉਹਦਾ ਥੋੜਾ ਜਿਹਾ ਵੱਡਾ ਕੱਦ ਆ ਜਾਂਦਾ ਹਨਾ। ਤੇ ਇਹ ਚੀਜ਼ ਆ ਜਿਹੜੀ ਯਾਰ ਜਿਵੇਂ ਆਪਾਂ ਲਾ ਲਾਂਦੇ ਹਨਾ, ਕੋਈ ਮਰੂਤੀ ਕਾਰ ਵਾਲਾ ਸਿਸਟਮ ਆ ਬਾਈ ਇਹ ਬੱਚੀ ਦਾ। ਇੱਕ ਇਹਨੂੰ ਤੁਸੀਂ ਮਰੂਤੀ ਕਾਰ ਵੀ ਕਹਿ ਸਕਦੇ ਹੋ, ਇਹਨੇ ਥੋੜੀ ਜਗ੍ਹਾ 'ਚ ਖੜਨਾ, ਥੋੜਾ ਖਾਣਾ ਤੇ ਦੁੱਧ ਦੀ ਕੰਪੈਸਿਟੀ ਆਪਦੀ ਬਾਡੀ ਦੇ ਹਿਸਾਬ ਨਾਲ ਦਸ ਤੋਂ ਬਾਰਾਂ ਲੀਟਰ ਇਹ ਪਾ ਦੂਗੀ ਹਨਾ।
ਆਰਾਮ ਨਾਲ ਵੀਰੇ ਇੰਨਾ ਕੁ ਤਾਂ।
ਹਾਂ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਛੱਤੀ ਹਜ਼ਾਰ ਆ ਜੀ, ਕਰ ਦਾਂਗੇ, ਮਾਣ ਤਾਣ ਕਰ ਦਾਂਗੇ।
ਛੱਤੀ ਚੋਂ ਮਾਨਤਾਨ ਕਰ ਦਾਂਗੇ। ਲੈ ਸੱਜਣੋ, ਹੁਣ ਮੈਂ ਤੁਹਾਨੂੰ ਦਿਖਾਊਂਗਾ ਜੈਡ ਬਲੈਕ ਜਰਸੀ। ਇਹਦਾ ਕੱਦ ਹੈਗਾ ਬਾਈ, ਇਹ ਕੱਦ ਵਾਲੀ ਜਰਸੀ ਆ ਗਈ, ਲੰਬਾਈ ਲੰਬੂਈ ਚੰਗੀ ਆ। ਇਹਦਾ ਕੱਦ ਕਾਠ ਪੰਜਾਬ ਵਾਲੀਆਂ ਦੇ ਏੜ ਗੇੜ ਪੈਂਦਾ।
ਹਾਂਜੀ ਹਾਂ ਬਾਈ, ਇਹ ਦੂਜਾ ਸੂਆ ਬਾਈ।
ਇਹਦਾ ਕਿਹੜਾ ਸੂਆ ਦਾ? ਤੋੜ ਦੇ ਖੋਲ ਕੇ।
ਇਹ ਵੀ ਸੂਈ ਆ ਕਿ ਸੂਣ ਵਾਲੀ ਆ?
ਇਹ ਵੀ ਸੂਈ ਹੋਈ ਆ ਬਾਈ।
ਅੱਛਾ, ਇਹ ਵੀ ਤਾਜੀ ਸੂਈ ਆ।
ਹਾਂ, ਆਹ ਬੱਚਾ ਮਗਰ ਇਹਨੂੰ ਬਾਈ ਹੋ ਗਏ ਮੈਨੂੰ ਲੱਗਦਾ ਸੋਲਾਂ ਸਤਾਰਾਂ ਦਿਨ ਸੂਈ ਨੂੰ।
ਇਹ ਕਿੰਨੇ ਕੁ ਦਿਨ ਦੀ ਸੂਈ ਆ? ਅੱਛਾ, ਇਹ ਆ ਗਈ ਸੱਜਣੋ ਬਲੈਕ ਰੰਗ 'ਚ, ਪੰਜਾਬ ਵਾਲੀਆਂ ਦੇ ਏੜ ਗੇੜ ਇਹਦਾ ਕੱਦ ਆ। ਇਹ ਜਰਸੀ ਵੱਡੇ ਕੱਦ 'ਚ ਆ ਗਈ। ਬਸ ਘੁਮਾ ਲਿਆ ਕਰ, ਇੱਥੇ ਤੋਂ ਘੁਮਾ ਲਿਆ ਕਰ। ਇਹ ਆ ਗਈ ਵੱਡੇ ਕੱਦ ਕਾਠ 'ਚ ਤੇ ਮੇਨ ਗੱਲ ਆ ਇਹਦੀ ਲੰਬਾਈ ਲੰਬੂਈ ਵੀ ਚੰਗੀ ਆ। ਤੇ ਜੇ ਇਹਦੇ ਆਪਾਂ ਥਣ ਥੁਣ ਦੀ ਗੱਲ ਕਰ ਲਈਏ ਸੱਜਣੋ, ਥਣ ਥੁਣ ਇਹਨੂੰ ਲੱਗਿਆ ਪੂਰਾ ਅੱਬਲ ਦਰਜੇ ਦਾ ਲੱਗਿਆ, ਲੱਗਿਆ ਵੀ ਮੱਝਾਂ ਵਾਲਾ। ਜੇ ਮੈਂ ਗੱਲਬਾਤ ਕਰ ਲਾਂ, ਮੋਟਾ ਥਣ ਲੱਗਿਆ ਬਾਈ ਪੂਰਾ। ਨੇੜੇ ਲਾ ਕੇ ਦਿਖਾ ਦੀ ਤਰਸ ਥਣ ਥਣੋਟ ਇਹਦਾ, ਅਗਲੇ ਬੰਨੇ ਵੀ ਦਿਖਾ ਦੀ ਲੇਵਾ। ਤੇ ਆ ਇਹਦੇ ਨਾਲ ਹੈਗਾ ਬੱਚਾ ਹਨਾ, ਇਹ ਕੀ ਆ ਬੱਚਾ?
ਹਾਂਜੀ, ਬੱਚਾ ਜੀ, ਬੱਚਾ ਜੀ, ਬੱਚਾ।
ਆ ਇਹ ਬਾਹਲਾ ਨਿਆਣਾ ਜਿਹਾ ਹਨਾ, ਇਹਨੂੰ ਸੀਮਨ ਦੂਜਾ ਲੱਗਿਆ ਹੋਇਆ ਆ।
ਹਾਂ,
ਥਣ ਥੁਣ ਦਿਖਾ ਦੇ ਤਰਸ। ਥਣ ਥੁਣ ਤਾਂ ਜੇ ਉਹੀ ਗੱਲ ਕਰ ਲਾਂ ਜਿਵੇਂ ਤੁਹਾਨੂੰ ਦੱਸਿਆ ਨਾ ਬਈ ਮੱਝਾਂ ਵਾਲਾ ਥਣ ਲੱਗਿਆ।
ਦੁੱਧ ਇਹਦਾ ਵੀ ਦੁੱਧ ਮੱਝਾਂ ਵਾਲਾ ਦੁੱਧ ਹੈ ਇਹਦਾ, ਗਾੜਾ ਐਨ ਚਿੱਟਾ ਬਾਈ।
ਦੁੱਧ ਕਿੰਨਾ ਰੈਡੀ ਆ ਹੁਣ? ਦੁੱਧ ਰੈਡੀ ਕਿੰਨਾ ਹੋਣਾ?
ਦੁੱਧ ਰੈਡੀ ਇਹਦੇ ਥੱਲੇ ਤੇਰਾਂ ਕਿਲੋ ਰੈਡੀ ਆ ਬਾਈ ਹੁਣ,
ਤੇ ਬੈਕ ਤੋਂ ਵੀ ਦਿਖਾ ਦੇ ਤਰਸ ਲੇਵਾ ਉਹਦਾ। ਓਏ ਤੇਰਾਂ ਕਿਲੋ ਇਹਦੇ ਥੱਲੇ ਰੈਡੀ ਆ, ਦੂਜਾ ਸੂਆ ਤੇ ਥਣ ਥੁਣ ਲੱਗਿਆ ਬਾਈ ਟੌਪ ਦਾ।
ਐਨ ਰੈਡੀ ਆ।
ਇਹ ਆ ਗਈ ਬਲੈਕ ਚ, ਕਿਉਂਕਿ ਜਿਹੜੇ ਇਹ ਕਲਰ ਆ ਜਾਂਦੇ ਨੇ ਤਕਰੀਬਨ ਤਕਰੀਬਨ ਰੇਅਰ ਜੇ ਕਲਰ ਆ ਗਏ, ਜਿਵੇਂ ਬਲੈਕ ਆ ਗਿਆ ਜਾਂ ਕੌਫੀ ਆ ਗਿਆ, ਵੀ ਆਮ ਕਲਰ ਤਾਂ ਇਹਨਾਂ ਚ ਪਾਇਆ ਜਾਂਦਾ। ਜਿੱਦਾਂ ਦੇ ਮੈਂ ਤੁਹਾਨੂੰ ਪਿੱਛੇ ਦਿਖਾਈਆਂ ਵੀ ਜਿਵੇਂ ਬਲੈਕ ਬਲੂ ਚ ਇਹ ਕਲਰ ਥੋੜਾ ਜਿਹਾ ਘੱਟ ਮਿਲਦਾ। ਤੇ ਨਾਲ ਇਹਦਾ ਬੱਚਾ ਇਹ ਹੈਗਾ ਸੱਜਣੋ ਬੱਚਾ। ਇਹਦਾ ਰੇਟ ਲਾਡੀ ਕੀ ਰਹੂਗਾ?
ਇਹਦਾ ਰੇਟ ਬਾਈ ਅਠੱਤੀ ਹਜ਼ਾਰ ਆ ਜੀ।
ਲੈ ਇਹ ਤੁਹਾਨੂੰ ਸੱਜਣੋ ਮਿਲੂਗੀ ਅਠੱਤੀ ਹਜ਼ਾਰ ਚ। ਜੇ ਇਹਦੀ ਕੋਈ ਸੱਜਣ ਸੰਭਾਲ ਕਰਦਾ ਅਗਲੇ ਸੂਏ ਤੱਕ ਇਹਨੇ ਬਾਈ ਚੰਗੇ ਰੁਪਈਆਂ ਦੀ ਰੈਡੀ ਹੋ ਜਾਣਾ, ਕਿਉਂਕਿ ਇਹਦਾ ਕੱਦ ਕਾਠ ਵੀ ਚੰਗਾ ਹੈ। ਕੱਦ ਕਾਠ ਦੇ ਨਾਲ ਨਾਲ ਇਹਦਾ ਬਾਈ ਜਿਹੜਾ ਥਣ ਥਣੌਟ ਆ ਉਹ ਵੀ ਪੂਰਾ ਯਾਰ ਅੱਬਲ ਦਰਜੇ ਦਾ ਲੱਗਿਆ
ਇਹ ਮੈਨੂੰ ਲੱਗਦਾ ਬਾਈ ਜੇ ਸੇਵਾ ਹੋਵੇ ਦੁੱਧ ਹੁਣ ਵੀ ਪੰਦਰਾਂ ਕਿਲੋ ਇਹਨੇ ਚਵਾ ਦੇਣਾ ਆਰਾਮ ਨਾਲ, ਵਧੂਗੀ ਬਾਈ।
ਨਾ। ਬਾਜੂਗੀ ਇਹ ਕਿਸੇ ਚਾਰ ਚੂਰ ਵਾਲੇ ਸੱਜਣ ਕੋਲੇ ਬਾਗੀ, ਕਿਉਂਕਿ ਸਾਂਭ ਥੋੜੀ ਜਿਹੀ ਘੱਟ ਆ, ਉੱਤੋਂ ਫਿੱਕੀ ਜ਼ਰੂਰ ਆ ਹਨਾ।
ਹਾਂ ਹਾਂ, ਸਾਂਭ ਘੱਟ ਆ ਬਾਈ।
ਉਹ ਕੱਦ ਕਾਠ ਇਹਦਾ ਚੰਗਾ ਖਰੇ। ਇਹ ਮਿਲੂਗੀ ਅਠੱਤੀ ਹਜ਼ਾਰ ਦੀ। ਤੇ ਹੁਣ ਆ ਜਾ ਅੱਗੇ ਲਿਆ ਬਈ, ਇਹਦੇ ਤੇ ਮਾਰ ਦੇ ਕੈਮਰਾ ਇੱਕ ਨੰਬਰ ਵਾਲੀ ਤੇ। ਇਹਦਾ ਲਾਡੀ ਕਿਹੜਾ ਸੂਆ? ਇਹ ਵੀ ਤੋੜ ਦੇ।
ਇਹ ਇਹ ਦੂਜੇ ਸੂਏ ਸੂੰਦੀ ਆ ਬਾਈ, ਇਹ ਲਊਗੀ ਘੱਟੋ ਘੱਟ ਪੱਚੀ ਦਿਨ।
ਅੱਛਾ, ਉਰਲੇ ਬੰਨਿਓ ਦਿਖਾ ਦੇ ਤਰਸ, ਅਗਲੇ ਬੰਨਿਓ ਲੇਵਾ। ਓਏ ਥਣ ਥੁਣ ਦਿਖਾ ਦੇ। ਥਣ ਥੁਣ ਇਹਨੂੰ ਵੀ ਪੂਰਾ, ਜੇ ਮੈਂ ਗੱਲ ਕਰ ਲਾਂ ਪੂਰਾ ਕੁਆਲਿਟੀ ਦਾ ਲੱਗਿਆ। ਲੈ ਇਹਨੂੰ ਚਲਾ ਦੇ ਬਾਈ। ਇਹ ਸੂਗੀ ਦੂਜੇ ਸੂਏ, ਕਿੰਨੇ ਕੁ ਦਿਨ ਕੱਢਦੀ ਆ?
ਦੂਜੇ ਸੂਏ ਜੀ। ਇਹ ਲਊ ਬਾਈ ਪੱਚੀ ਕੁ ਦਿਨ।
ਅੱਛਾ, ਵੀਹ ਤੋਂ ਪੱਚੀ ਦਿਨ ਲੈ ਜੂ। ਵੀਹ ਪੱਚੀ ਦਿਨਾਂ ਚ ਤਾਂ ਇਹਨੇ ਜਾ ਕੇ ਚੰਗੀ ਤਿਆਰ ਹੋ ਜਾਣਾ।
ਲੈ ਜੀ,
ਤੇ ਇਹਦਾ ਰੇਟ ਆਪਾਂ ਕੀ ਕਰਾਂਗੇ ਫਿਰ?
ਰੇਟ ਇਹਦਾ ਤੀਹ ਹਜ਼ਾਰ ਦੀ ਦੇ ਦਾਂਗੇ ਬਾਈ, ਤੀਹ ਦੀ ਦੇ ਦਾਂਗੇ।
ਹੈ ਤੀਹ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਛੋਟ ਛੂਟ ਕਰ ਦਾਂਗੇ।
ਸ਼ੋਰ ਕਰ ਦਾਂਗੇ, ਹਜ਼ਾਰ ਛੱਡ ਦਾਂਗੇ, ਛੱਡ ਦਾਂਗੇ ਹਜ਼ਾਰ ਖੰਡ।
ਵੀਹ ਪੱਚੀ ਉਹ ਵੀਹ ਪੱਚੀ ਦਿਨ ਸਾਹਮਣੇ ਵੀ ਪੂਲੀ ਆ ਗਏ। ਨਾ ਰੰਗ ਰੁੰਗ ਚੰਗਾ ਸੱਜਣੋ, ਸ਼ਕੀਨੀ ਸ਼ਕੂਨੀ ਚੰਗੀ ਆ ਇਹਦੇ ਚ। ਬਾਕੀ ਵੀਹ ਪੱਚੀ ਦਿਨਾਂ ਚ ਜਿਵੇਂ ਮੈਂ ਕਹਿਣਾ ਹੁੰਦਾ ਨਾ, ਅਗਲਾ ਸੱਜਣ ਆਪਣੇ ਕਹਿੰਦੇ ਹੁੰਦੇ ਨੇ ਵੀ ਯਾਰ ਆਪਾਂ ਆਪਣੇ ਹੱਥੀ ਜਾਨਵਰ ਸਾਂਭ ਲਈਏ ਹਨਾ, ਵੀ ਕੰਪੈਸਿਟੀ ਦਾ ਦੁੱਧ ਦਾ ਫਰਕ ਪੈਂਦਾ ਜਦੋਂ ਆਪਣੀ ਸਾਂਭ ਹੋ ਜਾਂਦੀ ਹੈ, ਕਿਉਂਕਿ ਵੀਹ ਪੱਚੀ ਦਿਨ ਇਹਦੇ ਪਏ ਨੇ ਤਿਆਰ, ਤੁਸੀਂ ਬਾਈ ਇਹਨੂੰ ਘਰੇ ਲਿਆ ਕੇ ਹੁਣ ਕਰ ਸਕਦੇ ਹੋ।
ਇਹਨੇ ਇਹਨੇ ਉਦੋਂ
ਲੈ ਹੁਣ ਤਾਂ ਇਹਦੇ ਤੇ ਮਾਰਦੇ ਕੈਮਰਾ। ਓਏ ਲਾਡੀ, ਇਹਦਾ ਕਿਹੜਾ ਸੂਆ?
ਇਹ ਬਾਈ ਪਹਿਲੇ ਸੂਏ ਸੂੰਦੀ, ਦੋ ਦੰਦ ਦਾ।
ਅੱਛਾ, ਮੂੰਹੋਂ ਦੋ ਦੰਦ ਦਾ। ਲੈ ਬਾਈ ਇਹਨੂੰ ਵੀ ਖੋਲ ਕੇ ਤੋੜ ਦੇ ਇੱਕ ਵਾਰੀ। ਇਹ ਹੈਗੀ ਆ ਸੱਜਣੋ ਪਹਿਲਾ ਸੂਆ, ਮੂੰਹੋਂ ਦੋ ਦੰਦ ਦਾ। ਇਹ ਕਿੰਨੇ ਕੁ ਦਿਨਾਂ ਦੀ ਕੱਚੀ ਆ?
ਇਹ ਵੀ ਕਿਸੇ ਨੇ ਜੇ ਤਿਆਰ ਕਰਨੀ ਆ ਹਨਾ, ਇਹ ਮਹੀਨਾ ਕੁ ਲੈ ਜੂਗੀ।
ਅੱਛਾ, ਮਹੀਨੇ ਦੇ ਏੜ ਗੇੜ ਲੈ ਜੂ। ਬਾਕੀ ਮਹੀਨੇ 'ਚ ਜੇ ਕੋਈ ਸਾਹਮਣ ਵਾਲਾ ਸੱਜਣ ਲਈ ਜਾਂਦਾ, ਜਾਨ ਜੂਨ ਤਾਂ ਇਹ 'ਚ ਹੈਗੀ ਆ ਚੰਗੀ, ਤੇ ਬਾਕੀ ਹੋਰ ਵੀ ਤਿਆਰ ਹੋ ਜੂ ਹਨਾ ਮੌਕੇ ਤੇ ਜਾ ਕੇ।
ਹਾਂ, ਲੈ ਜੂਗੀ, ਲੈ ਜੂ। ਹਾਂ, ਹੋ ਜੂ ਬਾਈ, ਵਧੀਆ ਤਿਆਰ ਹੋਊ ਬੱਚੀ, ਮੂੰਹੋਂ ਦੋ ਦੰਦ ਦਾ।
ਅੱਛਾ, ਮੂੰਹੋਂ ਦੋ ਦੰਦ ਹੈ। ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਾਈ ਜਮਾ ਜਾਇਜ਼ ਅਠਾਈ ਹਜ਼ਾਰ ਆ ਜੀ।
ਹੋਰ ਮਾਨ ਤਾਨ ਅਠਾਈ ਚੋਂ ਕਿੰਨੀ ਕੁ ਕਰ ਦਾਂਗੇ?
ਚਾ ਛੋਟ ਛੱਪਾ ਕਰ ਦਾਂਗੇ, ਕਰ ਦਾਂਗੇ ਬਾਈ, ਮਾੜਾ ਮੋਟਾ ਛੱਡ ਦਾਂਗੇ ਚੱਲ।
ਛੱਡ ਦਾਂਗੇ ਦੋ ਹਜ਼ਾਰ ਹੈ ਅਠਾਈ ਹਜ਼ਾਰ ਚੋਂ
ਉਹ ਨਹੀਂ ਯਾਰ ਖੰਡ ਛੱਡ ਦਾਂਗੇ ਚੱਲ, ਹਜ਼ਾਰ ਛੱਡ ਦਾਂਗੇ, ਸਤਾਈ ਦੀ ਦੇ ਦਾਂਗੇ, ਸਤਾਈ ਦੀ।
ਹੈ। ਲੈ ਸੱਜਣੋ, ਇਹ ਬੱਚੀ ਮਿਲੂਗੀ ਤੁਹਾਨੂੰ ਸਤਾਈ ਦੀ ਬਾਈ, ਹੈਗੀ ਪੂਰੀ ਸ਼ਕੀਨ ਆ। ਇੱਥੇ ਤੋਂ ਤਾਂ ਸਪੇਸ ਕੁਆਲਿਟੀ ਤੇ ਮਾਰਦੇ ਕੈਮਰਾ।
ਅੱਜ ਰੇਟ ਜਮਾ ਜਾਇਜ਼ ਹੀ ਆ ਬਾਈ।
ਪਰ ਰੇਟ ਤਾਂ ਫਿਰ ਤੈਨੂੰ ਪਤਾ ਸੱਜਣਾ, ਰੇਟ ਤਾਂ ਖਿੱਚਵੀਂ ਚੱਲਦੇ ਨੇ ਅੱਜ ਕੱਲ, ਤੇ ਰੇਟ ਸੱਜਣੋ ਬਾਈ ਦਾ ਜਾਇਜ਼ ਆ, ਸਤਾਈ ਹਜ਼ਾਰ ਚੋਂ ਛੋਟ ਛੱਪਾ ਕਰ ਦੂ ਮਾਨਤਾਨ।
ਹਾਂ
ਮੇਨ ਗੱਲ ਆ ਜਿਹੜੀ ਮੂੰਹੋਂ ਦੋ ਦੰਦ ਆ ਤੇ ਵੀਹ ਤੋਂ ਪੱਚੀ ਦਿਨ ਦੀ ਬਾਈ ਇਹ ਵੀ ਕੱਚੀ ਆ। ਤੇ ਹੁਣ ਮੈਂ ਤੁਹਾਨੂੰ ਦਿਖਾ ਦੇਣਾ ਇੱਕ ਤੋਕੜ ਬੱਚੀ। ਲੈ ਇਹਦੇ ਤੇ ਵੀ ਮਾਰਦੇ ਕੈਮਰਾ। ਇਹ ਗੱਬਣ ਤਾਂ ਨਹੀਂ ਹੈਗੀ?
ਨਹੀਂ ਬਾਈ, ਇਹਦੇ ਪਰਸੋਂ ਭਰਾਇਆ ਟੀਕਾ।
ਅੱਛਾ, ਪਰਸੋਂ ਟੀਕਾ ਇਹਦੇ ਭਰਾਇਆ। ਇਹ ਹੈਗੀ ਆ ਤੋਕੜ ਨੂੰ, ਰੰਗ ਰੂਪ ਦੀ ਚੰਗੀ ਆ ਹਨਾ, ਜੇ ਗੱਲ ਕਰ ਲਈਏ ਰੰਗ ਰੂਪ ਦੀ ਚੰਗੀ ਆ ਬਾਈ।
ਹਾਂਜੀ,
ਦੁੱਧ ਕਿੰਨਾ ਰੈਡੀ ਆ ਹੁਣ?
ਦੁੱਧ ਇਹਦੇ ਥੱਲੇ ਪੰਜ ਛੇ ਕਿਲੋ ਹੈਗਾ।
ਅੱਛਾ, ਪੰਜ ਛੇ ਕਿਲੋ ਰੈਡੀ ਆ, ਪੰਜ ਕਿਲੋ ਮੰਨ ਲਈਏ।
ਹਾਂ, ਕਿਉਂ ਹੀ ਹੀਟ ਚਾਈ ਗਿਆ, ਦੁੱਧ ਸੱਤ ਕਿਲੋ ਸੀਗਾ, ਹੁਣ ਹੀਟ ਚਾਈ ਕਰਕੇ ਨਾ ਫਿਰ ਪਸ਼ੂ ਘਟਾ ਜਾਂਦਾ ਜੀ।
ਅੱਛਾ ਨਾ, ਬਾਕੀ ਜੇ ਗੱਲ ਕਰ ਲਾਂ ਸੱਜਣੋਂ ਵੀ ਲੇਵੇ ਲੂਵੇ ਦੀ ਥੱਲਿਓਂ ਸਾਫ਼ ਹੈ, ਥਣ ਥੁਣ ਵੀ ਚੰਗਾ ਲੱਗਿਆ ਤੇ ਜਾਨ ਜੂਨ ਵੀ ਠੀਕ ਆ ਬੱਚੀ ਚ। ਤੇ ਮੇਨ ਗੱਲ ਆ ਸਾਰੀਆਂ ਨਾਲੋਂ ਰੰਗ ਵੀ ਇਹਦਾ ਥੋੜਾ ਜਨੀਕ ਜਾ ਹਨਾ।
ਦੁੱਧ ਬਹੁਤ ਵਧੀਆ ਬਈ, ਗਾੜਾ ਦੁੱਧ ਆ ਗਿਆ, ਕ੍ਰੋਸ ਚ ਆ ਗਈ ਨਾ ਇਹ ਵੀ।
ਅੱਛਾ, ਇਹ ਇਹ ਵੀ ਜਰਸੀ ਕ੍ਰਾਸ ਆ ਗਈ।
ਹਾਂਜੀ ਹਾਂਜੀ
ਉਹ ਬਾਡੀ ਬੁੱਡੀ ਇਹਦੀ ਚੰਗੀ ਆ। ਇਹ ਆਪਾਂ ਕਿੰਨੇ ਹੀ ਦੇ ਦਾਂਗੇ?
ਬਾਈ, ਇਹ ਜਮਾਂ ਜਾਇਜ਼ ਆਪਾਂ ਤੇਰਾਂ ਹਜ਼ਾਰ ਦੀ ਦੇ ਦਾਂਗੇ।
ਉਹ ਚੋਂ ਕਰ ਦਾਂਗੇ ਛੋਟ ਛੱਪਾ ਆਏ ਗਏ ਸੱਜਣ ਦਾ ਮਾਨਤਾ ਨਾ।
ਕਰ ਦਾਂਗੇ ਛੋਟ ਛੱਪਾ, ਕਰ ਦਾਂਗੇ ਛੋਟ ਛੱਪਾ, ਕਰਾਂਗੇ ਮਾਣ ਤਾਣ ਤਾਂ ਬਾਈ ਜ਼ਰੂਰ।
ਲੈ ਆ ਜਾ ਹੁਣ ਤੇਰਾ ਨੰਬਰ ਬੋਲ ਦੇ।
ਨੰਬਰ ਆਪਣਾ ਹੈਗਾ ਜੀ ਅਠਾਨਵੇਂ ਪੰਜ ਸਤਵੰਜਾ ਜੀ ਅਠਾਨਵੇਂ ਇੱਕ ਬਾਈ।
ਲੈ ਸੱਜਣੋ, ਅੱਜ ਆਪਾਂ ਦਿਖਾਈਆਂ ਨੇ ਬਾਈ ਲਾਡੀ ਗਰੇਵਾਲ ਦੇ ਘਰੋਂ ਅੱਠ ਜਰਸੀ ਗਾਵਾਂ ਦਿਖਾਈਆਂ ਤੁਹਾਨੂੰ, ਇੱਕ ਦਿਖਾਈ ਆ ਐਚ ਐਫ ਚ ਕ੍ਰੋਸ ਤੋਕੜ ਗੱਭਣ, ਤੇ ਬਾਕੀ ਇਹਨਾਂ ਚੋਂ ਤੁਹਾਨੂੰ ਜਿਹੜੀ ਵੀ ਗਾਂ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਾਓ। ਧੰਨਵਾਦ ਜੀ।